ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਜੀ ਫੁੱਲ ਵਾਚ। ਟਾਈਮ ਹੈ ਜੀ ਪੌਣੇ ਇੱਕ ਦਾ ਹੋ ਗਿਆ, ਹੁਣ ਜਾ ਕੇ ਆਪਾਂ ਫ੍ਰੀ ਹੋਏ ਆ, ਕਿਉਂਕਿ ਅੱਜ ਬਸ ਕੱਪੜਿਆਂ ਦਾ ਕੰਮ ਸੀਗਾ ਹਨਾ, ਕੱਪੜੇ ਜਿੱਦੇ ਧੋਣ ਵਾਲੇ ਹੁੰਦੇ ਆ ਕੁਛ। ਅੱਜ ਜਿਵੇਂ ਕੱਲ੍ਹ ਸੋਹਣੀ ਧੁੱਪ ਲੱਗੀ ਸੀਗੀ ਤੇ ਅੱਜ ਮੌਸਮ ਹੈ ਜਿਹੜਾ ਬਹੁਤ ਜ਼ਿਆਦਾ ਠੰਡਾ ਹਨਾ, ਅੱਜ ਬਹੁਤ ਜ਼ਿਆਦਾ ਧੁੰਦ ਆ, ਤਾਂ ਕਰਕੇ ਨਾ ਨੌ ਵਜੇ ਤੱਕ ਤਾਂ ਪਹਿਲਾਂ ਗੇਰਾ ਸੱਤ ਵਜੇ ਉੱਠ ਕੇ ਧਾਰਾਂ ਕੱਢ ਲਈਦੀਆਂ, ਮੁੜ ਕੇ ਫੇਰ ਫੇਰ ਅੰਦਰ ਵੜ ਜਾਈਦਾ, ਨੌ ਵਜੇ ਬਾਹਰ ਨਿਕਲੀਦਾ, ਫੇਰ ਮਸ਼ੀਨ 'ਚ ਮੈਂ ਕੱਪੜੇ ਕੁੱਪੜੇ ਪਾਏ ਹਨਾ, ਫੇਰ ਤਾਂ ਚਲੋ ਇੱਕ ਵਾਰੀ ਬਾਹਰ ਆ ਗਏ ਫਿਰ ਤਾਂ ਚੱਲੀ ਜਾਂਦਾ ਰਹਿੰਦਾ ਕੰਮ। ਹੁਣ ਸਾਰਿਆਂ ਨੇ ਵੈਸੇ ਮੰਮੀ ਨੇ ਚਾਹ ਬਣਾ ਲਈ ਸੀ, ਪੀ ਲਈ ਸੀਗੀ, ਤੇ ਹੁਣ ਬਸ ਮੈਂ ਆਪਦੇ ਵਾਸਤੇ ਬਣਾਉਣ ਲੱਗੀ ਸੀ, ਕਿਉਂਕਿ ਮੈਂ ਤਾਂ ਫਿਰ ਆਪਦਾ ਆਰਾਮਦਾਰੀ ਦੇ ਨਾਲ ਫਰੀ ਹੋ ਕੇ ਹੀ ਫੇਰ ਹੀ ਜਿਹੜਾ ਬੇਸ਼ੱਕ ਦੀ ਇੱਕ ਵਾਰੀ ਪੀ ਗਏ ਤੇ ਬੇਸ਼ੱਕ ਦੀ ਦੋ ਵਾਰੀ ਪੀ ਗਏ, ਤੇ ਆਰਾਮ ਨਾਲ ਫਰੀ ਜੇ ਹੋ ਕੇ ਚਾਹ ਬਣਾ ਕੇ ਪੀਣੀ ਆ, ਨਾਲ ਉਹਨਾਂ ਦੇ ਡੈਡੀ ਨੇ ਪੀਣੀ ਆ। ਤੇ ਤੁਸੀਂ ਕਹੋਗੇ ਕੱਲ੍ਹ ਵਾਲੇ ਵਲੋਗ ਦੇ ਵਿੱਚ ਵੀ ਤੁਹਾਡੇ ਰਿਸ਼ਤੇਦਾਰ ਆਏ, ਤੁਸੀਂ ਦਿਖਾਇਆ ਕਿਸੇ ਨੂੰ ਹੈ ਨਹੀਂ ਹਨਾ। ਵੀਰੇ ਵਰਗੇ ਆਏ ਸੀ ਬਸ, ਉਹਨਾਂ ਕੋਲ ਤਾਂ ਫਿਰ ਮੈਂ ਕੀ ਲੈ ਕੇ ਜਾਣਾ ਸੀਗਾ ਫੋਨ ਹਨਾ, ਕੁਛ ਲੇਟ ਜੇ ਆਏ ਸੀ, ਬੈਠੇ ਥੋੜ੍ਹਾ ਟਾਈਮ। ਮਾਮੀ ਆਈ ਹੈ ਵਿਚਾਰੀ, ਮਾਮੀ ਜਦੋਂ ਨੂੰ ਅਸੀਂ ਆਪ ਵਲੋਗ ਬਣਾਉਣ ਲੱਗਦੇ ਸੀ, ਮਾਮੀ ਆਪਣੇ ਕੁਛ ਇੱਥੇ ਵੀ ਰਿਸ਼ਤੇਦਾਰ ਹੋਣ ਕਰਕੇ ਉਹਨਾਂ ਦੇ ਘਰੇ ਚਲੇ ਗਏ, ਤੇ ਫਿਰ ਮਾਮੀ ਅੰਦਰ ਜਦੋਂ ਨੂੰ ਅਸੀਂ ਵਿਹਲੇ ਹੋ ਕੇ ਗਏ, ਮਾਮੀ ਸੌਂ ਗਈ। ਹੁਣ ਤਾਂ ਵਿਚਾਰੀ ਉੱਠ ਖੜੀ, ਫਿਰ ਹੁਣ ਵਿਚਾਰੀ ਦੇ ਸੁੱਤੀ ਪਈ ਤੇ ਉੱਠੀ ਤੇ ਹਨਾ ਮੂੰਹ ਤੇ ਕੀ ਕੈਮਰਾ ਲਾਉਣਾ ਸੀਗਾ, ਤੇ ਤਾਂ ਕਰਕੇ ਬਸ ਫਿਰ ਮਾਮੀ ਦਾ ਜਿਹੜਾ ਆਪਣੇ ਤੋਂ ਵਲੋਗ ਹੀ ਨਹੀਂ ਬਣਿਆ। ਵੈਸੇ ਇੱਥੇ ਹੀ ਆ ਮਾਮੀ, ਤੇ ਜਾਣੀ ਕਿ ਰਾਤ ਕੱਲ੍ਹ ਆਏ ਆ ਵੀ ਰਾਤ ਰਹਿਣੇ ਸੀ ਉਹਨਾਂ ਨੇ, ਤੇ ਹੁਣ ਵੀ ਉਹ ਸਾਰੇ ਅੰਦਰ ਪਏ, ਰੋਟੀ ਰੂਟੀ ਖਾ ਕੇ ਸਾਰੇ ਬਿਸਤਰਿਆਂ 'ਚ ਫੇਰ ਵੜ ਗਏ, ਕਿਉਂਕਿ ਧੁੱਪ ਤਾਂ ਹੈ ਨਹੀਂ ਗੀ। ਜੇ ਕੋਈ ਧੁੱਪ ਹੋਵੇ ਤਾਂ ਬਾਹਰ ਹਨਾ ਸਾਰੇ ਬਹਿ ਜਾਣ ਗੱਲਾਂ ਬਾਤਾਂ ਕਰਨ, ਤੇ ਅੰਦਰ ਬੈਠੇ ਵੈਸੇ ਕਰੀ ਜਾਂਦੇ ਉਹ ਤਾਂ ਗੱਲਾਂ ਬਾਤਾਂ, ਆਪਾਂ ਕੰਮ ਕਾਰ ਕਰਦੇ ਬਾਹਰ ਸੀਗੇ। ਤੇ ਅੱਜ ਮੇਰੀ ਕੈਪ ਵੀ ਅੰਦਰ ਰਹਿ ਗਈ, ਸਿਰ ਠਰੀ ਜਾਂਦਾ, ਮੈਂ ਸਿਰ ਵਾਹ ਕੇ ਇੱਥੇ ਲੱਗ ਗਈ ਮੈਂ ਚਾਹ ਬਣਾਉਣ। ਮੈਂ ਕਿਹਾ ਫੇਰ ਹੀ ਅੰਦਰ ਜਾਊਂਗੀ, ਮੈਨੂੰ ਕਹਿੰਦੇ ਕਿਉਂ ਇੱਥੇ ਬੈਠੀ ਰਹੇਗੀ ਧੂਏ ਤੇ, ਤੇ ਬਹਿ ਜਾ ਦਸ ਮਿੰਟ, ਜਿਵੇਂ ਕਹਿੰਦੇ ਹੁੰਦੇ ਕਿ ਢੂਹੀ ਸਿੱਧੀ ਕਰ ਲਓ, ਢੂਹੀ ਸਿੱਧੀ ਕਰ ਲਾਂਗੇ ਦਸ ਮਿੰਟ। ਤੇ ਤਾਂ ਕਰਕੇ ਅੱਜ ਮੈਂ ਹੁਣ ਵਲੋਗ ਕੰਟੀਨਿਊ ਕੀਤਾ ਸੀ। ਬਾਕੀ ਅੱਜ ਆਪਣੇ ਹੋਰ ਵੀ ਰਿਸ਼ਤੇਦਾਰਾਂ ਦੇ ਆਉਣ ਦੀ ਉਮੀਦ ਆ, ਦੇਖਦੇ ਆ ਇੱਧਰ ਆਉਂਦੇ ਆ ਕਿ ਉੱਧਰ, ਤੇ ਫਿਰ ਆਪਾਂ ਉਹਨਾਂ ਨਾਲ ਵੀ ਜਿਹੜਾ ਵਲੋਗ ਆ ਕੰਟੀਨਿਊ ਕਰਾਂਗੇ।
ਇਹਨੂੰ ਜਾ ਕੇ ਢੋਲੇ ਦਾ
ਹਾਏ ਮਾਰਿਆ ਮੈਂ ਭੱਜ ਗਿਆ।
ਬਣਾ ਕੇ ਲਈ
ਤੇ ਫਿਰ ਭਾਵੇਂ ਪਰਸੋਂ ਟੁੱਟੀ ਹੋਵੇ, ਟੁੱਟੀ ਤਾਂ ਹੈ ਨਾ।
ਕੋਈ ਨਹੀਂ, ਸੌ ਰੁਪਿਆ ਦੇ ਕੇ ਜਾਣੀ ਤਾਂ ਪੈਸੇ ਨੂੰ ਕੀ ਸਾਨੂੰ ਦਵਾ ਦੇ ਜਾਂਦੀ ਹਾਂ ਜੇ ਸਾਨੂੰ ਲੋਹੜੀ ਦੇ ਗਈ ਨਹੀਂ ਆ ਆ ਗਈ ਕਿਤੇ ਮਿਲਿਆ ਨਹੀਂ ਗੱਡੀ ਆਇਆ ਜਾਵੇ ਤਾਂ ਹਾਂ ਹੋਇਆ ਇਹ ਤਾਂ ਮੈਂ ਤਾਂ ਬੈਠੀ ਰਹੀ ਖੱਜੇ ਨਹੀਂ ਤਾਂ ਕਿੰਨਾ ਟਾਈਮ ਪਿਆ। ਹੋਰ ਮੈਂ ਸੂਟ ਕੱਢਦੀ ਆ, ਮੈਂ ਫੜਾ ਦੀ। ਤੇ ਮੈਂ ਬੈਠੀ ਹੋਈ ਹਾਏ ਤਾਂ ਉਹਨੇ ਦੋ ਵਜੇ ਹੋ ਗਿਆ। ਤੂੰ ਸਹੀ ਹੈ। ਦੋ ਵੀ ਜਾਂਦੀ ਹੈ। ਕੁਝ ਬੋਲਿਆ ਹੀ ਨਹੀਂ ਉਹਨਾਂ ਨੇ। ਮੈਂ ਤਾਂ ਜੈਕਟ ਬਣਾਈ ਸੀ ਚੁੰਨੀ ਦੀ।
ਲਓ ਜੀ, ਚੱਲੇ ਮਾਮੀ ਮਿਲ ਗਏ ਇੱਧਰੋਂ। ਤੇ ਠੰਡ ਬਹੁਤ ਹੈ ਵੀ ਮੋਟਰਸਾਈਕਲ ਤੇ ਇਦੂ ਵੱਧ। ਦਾਨ ਸਿੰਘ ਵਾਲੇ ਆਪਣੀ ਬੱਸ ਆਉਂਦੀ ਹੈ ਕੋਟਲੀ ਵਾਲੀ, ਤੇ ਉੱਥੇ ਜਾ ਕੇ ਚੜਾਏ ਆਉਣਗੇ। ਮਾਮੀ ਤਾਂ ਪਹਿਲਾਂ ਹੀ ਤਿਆਰ ਹੋ ਗਏ ਸੀ, ਅਸੀਂ ਕਿਹਾ ਹੋਰ ਖੜ ਜਾ ਹਜੇ, ਕਿਉਂਕਿ ਮੁੜ ਕੇ ਉੱਥੇ ਅੱਡਿਆਂ ਤੇ ਜਾ ਕੇ ਬੈਠਣਾ ਵੀ ਔਖਾ ਲੱਗਦਾ। ਨਵਰੀਤ, ਕੀ ਕਰੀ ਜਾਂਦੀ ਆ? ਚਲੋ ਜੀ, ਬਾਹਰ ਚ ਬਾਬਾ ਆ ਕੇ ਖੜ ਗਿਆ। ਮੂੰਗਫਲੀਆਂ ਹੀ ਆ, ਖਾਈ ਚੱਲੋ ਜਿੰਨੀਆਂ ਖਾਧੀਆਂ ਜਾਂਦੀਆਂ, ਉਹਦੇ ਚ ਪਈਆਂ ਛਿਲਕੇ ਵਿੱਚ ਹੀ ਰੱਖੀ ਜਾਇਓ। ਲਓ ਜੀ, ਟਾਈਮ ਨਾ ਸਵਾ ਤਿੰਨ ਦਾ ਹੋ ਗਿਆ। ਮਾਮੀ ਨੂੰ ਤੋਰ ਕੇ ਜਿਉਂ ਬਿਸਤਰੇ 'ਚ ਪਈ ਤੇ ਨੀਂਦ ਆ ਗਈ, ਜਾਗ ਹੀ ਨਹੀਂ ਆਈ ਹੈਗੀ। ਤੇ ਹੁਣ ਉੱਠ ਕੇ ਆਈ ਆ, ਹੁਣ ਚਾਹ ਬਣਾਉਣ ਲੱਗੇ ਆ।
ਸਾਡੀ ਪਾਪਾ ਕੀ ਦਿਖਾਣਾ ਸੀ। ਹਾਂਜੀ, ਇੱਥੇ ਦਾਦੀ ਮੇਥੇ ਤੋੜਨ ਗਏ ਆ, ਆਪਾਂ ਦੇਖਦੇ ਆ। ਇੱਕ ਤਾਂ ਮੇਰੀ ਸਪੀਡ ਹੀ ਇੰਨੀ ਆ, ਮੈਂ ਬਾਹਲੀ ਜ਼ੋਰ ਦੀ ਤੁਰਦੀ, ਹੌਲੀ ਵੀ ਨਹੀਂ ਤੁਰਿਆ ਜਾਂਦਾ।
ਖੜ ਜਾ, ਮੈਨੂੰ ਸ਼ਾਲ ਲੈ ਲੈਣ ਦੇ ਲੋਟ ਕਰਕੇ। ਲੈ ਭੈਣੇ, ਲੋਹੜੀ ਦਾ ਬਣਾ ਕੇ ਸਾਗ ਤੋੜ ਗਏ ਮੇਥੇ ਮੇਥੀ। ਹੂੰ ਪਾਲਕ।
ਹੂੰ।
ਉਹ ਰਿੱਧਾ ਤੇ ਆਹ ਵੀ ਖਾਧਾ।
ਆ ਵੇ ਦਾਦੀ, ਆ ਦਾਦੀ, ਆ ਦੱਸ ਪਹਿਲਾਂ ਮੈਨੂੰ ਕੀ ਆ?
ਕਿਹੜਾ?
ਆਹਾ।
ਇਹ ਸੌਂਫ।
ਸੌਂਫ।
ਹੂੰ।
ਓਏ ਮੰਮਾ, ਤਾਂ ਮੈਂ ਐ ਸੋਚੀ ਜਾਂਦੀ ਸੀ ਮੈਂ ਕਿਤੇ ਇਹ ਉਹ ਆ ਗਈ।
ਕੀ?
ਮੈਂ ਉਹ ਕੀ ਕਹਿੰਦੇ ਹੁੰਦੇ ਆ, ਧਨੀਆ।
ਸੌਂਫ ਹੈ।
ਸੌਂਫ ਆ ਵਾਲੀ ਗਾਇਸ।
ਤੇ ਮੈਂ ਬੀਜੀ ਸੌਂਫ।
ਸੌਂਫ।
ਹਾਂ, ਵਿੱਚ ਬਾ ਬੀਜੀ ਮੇਥੀ।
ਮੇਥੀ ਕਿੱਥੇ ਆ?
ਆਹ ਮੇਥੀ ਆਹ।
ਆਹ ਵਾਲੀ ਮੇਥੀ ਆ।
ਹੂੰ।
ਆਹ ਵਾਲੇ ਮੇਥੀ ਆ।
ਇਹ ਵਾਲੇ ਮੇਥੀ।
ਯਾਰ, ਇੱਕ ਤਾਂ ਮੈਂ ਥੱਲੇ ਡਿੱਗੀ ਜਾਂਦੀ ਆ ਇੱਥੋਂ। ਇੱਥੇ ਬਾਲਾ ਉੱਚਾ ਬਣਾਤਾ।
ਕੀ ਮੇਥੇ?
ਨਹੀਂ, ਇੱਥੇ ਬਾਲਾ ਉੱਚਾ ਬਣਾਤਾ ਥੱਲੇ ਫਿਸ।
ਹੈਂ? ਫਿਰ ਵੱਟ ਵੱਟ ਬਣਾਈ ਆ ਫਿਰ। ਇੱਧਰ ਦੀ ਆ ਜਾ, ਇੱਧਰ ਦੀ ਆ ਜਾ।
ਹਾਂ, ਇੱਧਰ ਤੇ ਆਇਆ ਨਹੀਂ ਆਏ ਇੱਕ ਤਾਂ। ਆਹ ਦੇਖੋ, ਆਹ ਕੀ ਹੁੰਦਾ ਇਹਨੂੰ, ਲੈਮਨ।
ਤੇਰੇ ਸਾਗ ਧਰੂੰਗੀ। ਹੂੰ।
ਹੂੰ।
ਤੇ ਮੈਂ ਕਿਹਾ ਅੱਜ ਸਮਾਨ ਤੋੜ ਕੇ ਰੱਖ ਲਿਆ ਤੇ ਧੋ ਧਾ ਕੇ ਫਿਰ ਧੁੰਦ ਦਾ ਕਾਰਨ ਸੁੱਕਦਾ ਨਹੀਂ। ਹੂੰ।
ਹੂੰ।
ਸਵੇਰ ਨੂੰ ਸੁੱਕ ਜੂਗਾ।
ਹੂੰ।
ਤੁਸੀਂ ਵੀ ਤੋੜਨਾ ਸਿੱਖਿਆ ਕਰੋ, ਫਿਰ ਵੱਡੇ ਹੋ ਕੇ ਸਾਗ ਧਰਿਆ ਕਰੋਗੇ।
ਤੋੜਨ ਤਾਂ ਮੈਂ ਮੇਰਾ ਵੀ ਜੀ ਕਰਦਾ ਤੋੜਨ ਦਾ ਤਾਂ।
ਫਿਰ ਤੋੜ ਲਾ, ਆ ਜਾ। ਬਾਤੂ ਜੀ ਨਹੀਂ ਮਿਲ ਗਈ ਵਿੱਚ ਹੀ।
ਇੱਥੇ ਫਲਾਵਰ। ਵਾਓ, ਕਿੰਨਾ ਕਿਊਟ। ਆ ਸੌਂਫ ਹੈ। ਚਲ।
ਲਓ ਜੀ, ਸ਼ਾਮ ਦੇ ਚਾਰ ਵੱਜ ਗਏ ਤੇ ਹੁਣ ਜਾ ਕੇ ਇਹਨਾਂ ਦਾ ਹੁਣ ਬਾਹਰ ਨਿਕਲ ਗਏ ਤੇ ਹੁਣ ਸਿਰ ਵਾਹੁਣ ਲੱਗੇ, ਫੇਰ ਬੰਨ੍ਹਦੇ ਆਪਾਂ ਪਸ਼ੂ, ਪੱਠੇ ਪਾਏ ਪਏ ਆ। ਫੇਰ ਫੇਰ ਤਾਰ ਤੇ ਜਿਹੜੇ ਕੱਪੜੇ ਲਾਵਾਂਗੇ, ਗਿੱਲੇ ਹੋਣ ਲੱਗ।
ਹਾਏ ਹਾਏ।
ਠੰਡ ਨਾ ਅੱਜ ਤਾਂ ਰੱਬ ਨੇ। ਰੋਜ਼ ਹੀ ਕਹਿ ਦਿੰਦੇ ਆ ਠੰਡ ਰੋਜ਼, ਪਰ ਰੋਜ਼ ਹੀ ਠੰਡ ਉਨੀ ਹੁੰਦੀ ਹੈ। ਪਰ ਅੱਜ ਹਵਾ ਜਿਵੇਂ ਕਹਿੰਦੇ ਹੁੰਦੇ ਸੀਤ।
ਅੱਜ ਨਾ ਧੁੱਪ ਹੀ ਨਹੀਂ ਨਿਕਲੀ। ਤੂੰ ਤੈਨੂੰ ਠੰਡ ਲੱਗਦੀ? ਕੋਟ ਪਾ ਲਾ। ਪਾਣੀ ਆ, ਪਾਣੀ ਲੱਗਦੀ ਸੀ।
ਉਹ ਬੱਲੇ। ਹੂੰ, ਪਾਉਣੀ ਲੱਗਦੀ ਸੀ, ਅੰਦਰੋਂ ਤਾਂ ਨਿਕਲਦੀਆਂ ਨਹੀਂ, ਹੁਣ ਕੱਢੀਆਂ ਬਾਹਰ।
ਅੰਮਾ ਤੇ ਫਿਰ ਬਾਅਦ ਅੱਜ ਨਾ ਮੇਰੇ ਵੱਲ ਨੂੰ ਵਾਈਆਂ ਨਹੀਂ।
ਲਓ ਜੀ, ਟਾਈਮ ਹੋ ਗਿਆ ਸਵਾ ਪੰਜ ਦਾ ਤੇ ਮੈਂ ਲੱਗੀ ਸੀ ਸਬਜ਼ੀ ਬਣਾਉਣ ਤੇ ਮੰਮੀ ਨੇ ਸਾਗ ਵਗੈਰਾ ਜਿਹੜਾ ਧੋ ਕੇ ਰੱਖਤਾ, ਕਿਉਂਕਿ ਹੁਣ ਬਸ ਕੱਲ੍ਹ ਨੂੰ ਬਣੂਗਾ ਸਾਗ। ਹਾਂ, ਨੱਕ ਦੇ ਬਣਾਇਆ। ਹਾਂ, ਲਾ ਦੇ ਨਾਲੇ ਸਿੰਮੂ ਬਾਕਸ ਸਾਰੀਆਂ ਪੇਟੀ ਤੇ ਰੱਖਦੇ ਨਾਲ ਦਾਦੀ ਬੁਲਾਈ ਜਾਂਦੀ, ਕੀ ਕਹਿੰਦੀ ਆ। ਲਓ ਜੀ, ਮੈਂ ਤੜਕਾ ਲਾ ਦਾਂ, ਫਿਰ ਤੋਂ ਬਾਅਦ ਕੱਢ ਕੇ ਲਿਆਉਣੀਆਂ ਧਾਰਾਂ। ਅੱਜ ਵਲੌਗ ਆ ਜਿਹੜਾ ਬਹੁਤ ਘੱਟ ਬਣਿਆ, ਪਤਾ ਨਹੀਂ ਕਿਵੇਂ ਵੇਖੋ, ਥੋੜਾ ਜਿਹਾ ਸ਼ਾਰਟ ਹੀ ਬਣਿਆ। ਤੇ ਸਬਜ਼ੀ ਬਣਾਉਣੀ ਆਪਾਂ ਆਲੂ ਮਟਰ। ਥੋੜਾ ਨਾ ਫਲੈਸ਼ ਜੀ ਆਉਣ ਹੀ ਨਹੀਂ ਹੋਈ ਸੀ, ਫਿਰ ਹਨੇਰੇ ਦੇ ਵਿੱਚ ਨਾ ਕੁਛ ਦਿਖਦਾ ਨਹੀਂ ਹੈਗਾ ਗਾ। ਲਓ ਜੀ, ਤੇਲ ਹੈ ਜਿਹੜਾ ਗਰਮ ਹੋ ਗਿਆ। ਅੱਜ ਤਾਂ ਟੋਪੀ ਉੱਤੇ ਦੀ ਵੀ ਦੂਰੇ ਦੂਰੇ ਸ਼ਾਲ ਲੈਤੇ ਹੋਏ ਆ, ਇੰਨਾ ਸਿਰ ਆ ਜਿਹੜਾ ਠਰਦਾ, ਠੰਡ ਲੱਗਦੀ ਹੈਗੀ ਇੰਨੀ ਜ਼ਿਆਦਾ। ਅੱਜ ਤਾਂ ਪਸ਼ੂਆਂ ਨੂੰ ਪੱਠੇ ਪਾ ਕੇ ਅੰਦਰ ਹੀ ਬੰਨਤਾ, ਕਿਉਂਕਿ ਵਿਚਾਰਿਆਂ ਦਾ ਬਾਹਰ ਬੰਨਣ ਦਾ ਕੋਈ ਹਾਲ ਨਹੀਂ। ਹਾਂਜੀ,
ਸਰਕਾਰਾਂ ਸੁੱਕੀ ਆਉਂਦੇ।
ਹਾਂ, ਆ ਫੜੇ ਪੁੱਤ,
ਹਮ ਪਾਪਾ, ਮੈਂ ਪਹਿਲਾਂ ਭੋਗ ਆਉਂਦਾ।
ਜਾ ਵੜੀ ਫਿਰ, ਹਜੇ ਕਿਹੜਾ ਆਏ ਹੋਣਗੇ।
ਕੋਈ ਨਾ। ਮੰਮੀ, ਤੁਸੀਂ ਉਹਦਾ ਯੂਜ਼ ਕਰ ਲਿਆ ਕਰੋ ਨਾ।
ਕੀ
ਸੈਲਫੀ ਕੀ ਕਹਿੰਦੇ ਹੁੰਦੇ ਆ, ਸੈਲਫੀ ਸਿਕਸ ਪਤਾ ਨਹੀਂ ਕੀ।
ਤੇ ਤੈਨੂੰ ਊਂ ਵੀ ਤਾਂ ਤੜਕੇ ਦੇ ਮੈਂ ਭੱਜਣੇ ਫਿਰਦੀਆਂ ਹੋਣਾ, ਜੇ ਦੋ ਮਿੰਟ ਖੜ ਜਾਊਂਗਾ ਤਾਂ ਕੀ ਹੁੰਦਾ? ਹੂੰ ਦੋ ਮਿੰਟ ਬਲੌਗ ਨਹੀਂ ਬਣਾ ਸਕਦੇ?
ਹੂੰ।
ਅੱਜ ਤਾਂ ਨਾ ਮੈਂ ਕੱਪੜੇ ਧੋਤੇ ਤੇ ਇਹੋ ਜਿਹੇ ਮੇਰੇ ਨਾ, ਮੈਂ ਨਾ ਆਖਿਆ ਮੈਂ ਕਿਹਾ ਰਬੜ ਦੇ ਬੂਟ ਲਿਆਉਂਗੀ, ਕਿਉਂਕਿ ਆਹ ਕੱਪੜੇ ਜਿਹੇ ਬੂਟ ਆ ਜਿਹੜੇ ਸਾਰੇ ਅਹ, ਜਦੋਂ ਕੱਪੜੇ ਧੋਣੀ ਆ ਤੇ ਭਿੱਜ ਜਾਂਦੇ ਆ, ਜਰਾਬਾਂ ਵੀ ਗਿੱਲੀਆਂ ਹੋ ਗਈਆਂ। ਤੇ ਅੱਜ ਇਹੋ ਜਿਹੇ ਪੈਰ ਠਰੇ ਆ, ਹਜੇ ਤੱਕ ਨਾ ਮੇਰੇ ਪੈਰ ਨਿੱਘੇ ਨਹੀਂ ਹੋਏ ਹੈਗੇ। ਪਤਾ ਨਹੀਂ ਕਿਵੇਂ ਧੋਣੀ ਹੈਗੀ ਮੈਂ ਕੱਪੜੇ ਕੁੱਪੜੇ, ਭਾਂਡੇ ਭੁੰਡੇ ਮਾਂਜਾਂ, ਮੱਲੋ ਮੱਲੀ ਉੱਤੇ ਪਾਣੀ ਪੈ ਜਾਂਦਾ ਬੂਟਾਂ ਤੇ, ਤੇ ਮੁੜ ਕੇ ਨਾ ਫਿਰ ਸਹੀ ਨਹੀਂ ਹੁੰਦੇ ਹੈਗੇ ਗੇ ਪੈਰ। ਅੱਜ ਇਦੋਂ ਪਹਿਲਾਂ ਮੈਂ ਤਿੰਨ ਜਰਾਬਾਂ ਦੇ ਜੋੜੇ ਲਾ ਤੇ ਅੱਜ ਅੱਜ ਜਿੱਦੇ ਕੱਪੜੇ ਧੋਵਾਂ ਉਹਦੇ ਤੇ ਮੈਂ ਤਾਂ ਗਿੱਲੇ ਹੁੰਦੇ ਹੀ ਹੁੰਦੇ ਆ। ਸੈਲਫ ਨੂੰ ਭਾਈ ਇਗਨੋਰ ਕਰਿਓ, ਸਾਰੇ ਸਮਾਨ ਨਾਲ ਭਰੀ ਪਈ ਆ।
ਨਾ ਨਾ ਪਾਪਾ, ਪਹਿਲੇ ਭੋਗ ਕਰ ਲਿਆ। ਮੰਮਾ ਤੇ ਪਹਿਲੇ ਭੋਗ ਕਰ ਲਿਆ।
ਠੰਡ ਬਹੁਤ ਹੈ, ਫੇਰ ਚੱਲ ਵੜਾਂਗੇ ਕੰਮ ਕਰਕੇ। ਤੇ ਤੁਸੀਂ ਨਾ ਪਾਪਾ ਬੈਠਾ, ਤੁਸੀਂ ਬਾਈ ਤੇ ਉੱਥੇ ਸੇਫ ਹੋ ਬਹਿ ਜਾਓ।
ਨਹੀਂ ਮੰਮਾ।
ਕੇਰਾ ਠੰਡ ਲੱਗ ਗਈ ਨਾ, ਮੁੜ ਕੇ ਦੇਖ ਲੈ ਬੁਰਾ ਹਾਲ ਹੋ ਜਾਂਦਾ ਫਿਰ।
ਕੋਈ ਨਾ, ਅਸੀਂ
ਬਚ ਜਾਓ ਜੇ ਬਚਿਆ ਜਾਂਦਾ। ਛੁੱਟੀਆਂ ਕਾਹਦੇ ਵਾਸਤੇ ਕੀਤੀਆਂ ਤੁਹਾਨੂੰ?
ਕੋਈ ਨਾ, ਖੇਡਣਾ।
ਛੁੱਟੀਆਂ ਖੇਡਣ ਵਾਸਤੇ। ਪਤਾ ਨਹੀਂ ਮੈਨੂੰ ਹੁਣ ਕਿੰਨਾ ਕੁ ਪਤਾ ਤੇਰੇ ਕੰਨੀ ਝਾਕਦੀ ਆ।
ਹੂੰ।
ਕਿਵੇਂ ਆ? ਹੈਂ, ਕੀ ਖਾਈ ਜਾਂਦੇ ਆ? ਹਾਂ, ਸੁਲਤਾਨ ਕਿਵੇਂ ਆ? ਸਤਿ ਸ੍ਰੀ ਅਕਾਲ ਤਾਂ ਬੁਲਾ ਲਾ ਫਿਰ। ਸਤਿ ਸ੍ਰੀ ਅਕਾਲ ਗਾਇਸ ਸਾਰਿਆਂ ਨੂੰ। ਹਾਂ, ਕੀ ਜਾਣ ਤੰਗ ਲੈਣਾ ਹੈ? ਹੈਂ, ਮੰਮੀ ਬਣਾਈ ਜਾਂਦੀ ਆ। ਬਣਿਆ ਨਹੀਂ ਆਣਾ ਯਾਰ, ਦੂਜਾ ਪਰੀਆਂ ਵਾਲਾ ਨਹੀਂ ਹੈਗਾ ਗਾ, ਉਹ ਦੂਜਾ ਗਾ। ਉੱਧਰ ਜਾ ਵੜਾ ਜਿਹੜੇ ਆ ਗਿਆ ਲਾ ਓਏ ਬਾੜਾ ਬਾੜਾ
ਕਦੋਂ ਕਾਏ ਰਾਜੇ ਵਰਗੇ?
ਹੈ ਰਾਜਾ ਤਾਂ ਬਸ ਜਦੋਂ ਮੈਂ ਜਾਣ ਲੱਗੀ ਸੀ ਉਦੋਂ ਗੱਡੀ 'ਚ ਨਿਕਲੀ ਸੀ ਨਾ ਇੱਕ ਉਹਨਾਂ ਦੀ ਨਵੀਂ ਸੀ, ਉਹਦੇ ਆਏ ਸੀ ਤੇ ਉਹ ਸੁਲਤਾਨ ਸ਼ਾਇਦ ਪਹਿਲੇ ਦੇ ਆਏ ਪਏ ਆ।
ਰਾਜੇ ਵਰਗੇ ਕਦੋਂ ਕਾਏ? ਅੱਛਾ, ਹੂੰ, ਅੱਛਾ। ਲਓ ਜੀ, ਆਪਾਂ ਧਾਰਾਂ ਵਗੈਰਾ ਕੱਢ ਲਈਆਂ, ਤੜਕੇ ਦਾ ਕੰਮ ਕਰਕੇ ਰੱਖ ਦਈਏ, ਪੱਠੇ ਇੱਥੇ ਰਲਾ ਕੇ।
ਕਿੱਥੇ ਨੇ ਜਾਣੇ? ਉਹ ਬੜਾ ਦੂਰ ਪਿਆ। ਦੋ ਮਿੰਟ,
ਖੜ ਜਾ ਫਿਰ ਪੁੱਤ, ਇਕੱਠੇ ਜਾਏ, ਰੁਕ ਜਾਓ ਕੋਈ ਨਹੀਂ ਦੋ ਮਿੰਟ, ਠੰਡ ਹੈਗੀ, ਇੱਥੇ ਬਹਿ ਜਾਓ, ਸੇਕ ਲਓ।
ਦੋ ਮਿੰਟ ਤਾਂ ਅੰਦਰ ਆ ਨਾ ਅੰਦਰ। ਚਲ
ਕੋਈ ਨਹੀਂ, ਖੜ ਜਾਓ ਫਿਰ, ਭੈਣ ਨੂੰ ਵੀ ਨਾਲ ਲੈ ਕੇ ਜਾਇਓ, ਰੁਕ ਜਾਓ।
ਜਾਂਦਾ ਨਹੀਂ।
ਸੁਲਤਾਨ, ਸੁਲਤਾਨ ਦਾ ਵਲੌਗ ਬਣਾਓ। ਸੁਲਤਾਨ ਇੱਧਰ ਹੈਲੋ ਕਰ ਦੇ।
ਸੁਲਤਾਨ ਹੈਲੋ
ਆਹ ਦੂਰ ਨੇੜੇ ਵਾਲਾ ਕਰ ਲੈ ਨਾ, ਨੱਪ ਲਾ। ਹਾਂ, ਨਹੀਂ ਕਰਦਾ ਉਹ,
ਹੈਲੋ। ਨਹੀਂ ਕਰਦੇ, ਬਦਮਾਸ਼ ਹੋਇਆ ਪਿਆ ਵਾ। ਮੈਨੂੰ ਤਾਂ ਨਾਲ ਲੈ ਜਾ।
ਕੋਈ ਨੀ ਲੈ ਜਾਣਗੇ।
ਠੀਕ ਹੈ।
ਆ ਤਾਂ ਡੈਡੀ ਨੇ ਸਕੀਮ ਦੱਸਤੀ, ਐਂ ਕਰਕੇ ਰਲਾ ਦਾ ਕੇ ਪੱਲੀ ਤੇ ਢੱਕ ਕੇ ਰੱਖ ਦਾਂਗੇ ਤੇ ਤੜਕੇ ਇੱਕ ਚੱਕ ਚੱਕ ਕੇ ਪਾ ਆ ਵੀ ਅੱਜ ਅੰਦਰ ਕਰਕੇ ਇੱਕ ਦਿਨ ਨਾ ਬਾਹਰ ਪਿਆ ਰਹਿ ਗਿਆ। ਆਹ ਕੀ ਕਹਿੰਦੇ ਹੁੰਦੇ ਨੇ,
ਖਰਚ ਪਹਿਲਾਂ ਮੈਨੂੰ ਦੇਖ ਜਾਂਗੀ ਮੈਂ।
ਠੀਕ
ਪਤੰਗ ਪਤਾ ਕਿੰਨੇ ਕੁ ਦੂਰ।
ਦੂਰ ਪਾਇਆ ਪੁੱਤ ਪਤੰਗ, ਠੰਡ ਕਿੰਨੀ ਆ, ਹੁਣ ਕਿਹੜਾ ਪਤੰਗ ਉਡਾਉਣ ਦੇ ਟਾਈਮ ਆ ਗਏ।
ਮੈਂ ਵੀ ਬਸੰਤ ਆਏਗਾ।
ਕੋਈ ਮਾੜਾ ਮੋਟਾ ਮੌਸਮ ਤਾਂ ਸਹੀ ਹੋਵੇ, ਮਰਨਾ ਗਾ, ਹਵਾ ਤਾਂ ਵਿੱਚ ਦੀ ਟੱਪੀ ਜਾਂਦੀ ਹੈ।
ਕੱਲ ਲੈ ਕੱਲ ਚੜਾਵਾਂਗੇ, ਕੱਲ ਹੀ ਲੈ ਕੇ ਆਵਾਂਗੇ।
ਇਹਨਾਂ ਨੇ ਜਾਣਾ ਹੈ ਕੱਲ ਨੂੰ,
ਕੱਲ ਵੀ
ਕੱਲ ਨੂੰ ਦੂਰ ਜਾਣਾ ਕਿਤੇ ਇਹਨਾਂ ਨੇ,
ਕਿਉਂ?
ਅਖੰਡ ਪਾਠ ਦੇ ਭੋਗ ਤੇ ਆਣਾ।
ਤੈਨੂੰ ਕਿੰਨਾ ਪਤਾ ਮੰਮੀ?
ਲੈ ਮੈਨੂੰ ਨੀ ਪਤਾ, ਉਹਦੇ ਵਾਂਗੂ ਬਾੜ ਦੇ ਦੇਗੇ ਮਿੱਟੀ ਵਾਂਗੂ।
ਇਹ ਫਲੈਸ਼ ਜਗਦੀ ਜੱਗੀ ਜਾਂਦੀ ਆ।
ਪਾਪਾ ਬੁਲਾਈ ਜਾਂਦਾ ਤੈਨੂੰ।
ਹੁਣ ਕੱਢ ਕੇ ਰੱਖ ਦਈਏ ਖਰਾਕਾਂ। ਲਾਈਟ ਭੱਜ ਗਈ।
ਹਾਂ, ਸ਼ਾਇਦ।
ਇੱਕ ਬੋਕਰ ਜੀ ਪਈ ਸੀ ਇਹਨਾਂ ਦੀ, ਉਹ ਜਗਾਉਣ ਵਾਲੀ ਆ ਫਲੈਸ਼, ਹਨੇਰੇ ਚ ਦਿਸਣਾ ਨਹੀਂ।
ਲੈ।
ਇਸ ਵੇਲੇ ਰੋਜ਼ ਦਾ ਹੀ ਕੰਮ ਹੋ ਗਿਆ ਲਾਈਟ ਵਾਲਿਆਂ ਦਾ, ਇਸ ਵੇਲੇ ਪਤਾ ਨਹੀਂ ਕੀ ਕਰਾਉਂਦੇ ਆ। ਸੁੱਖ ਕਰ ਦਈਏ ਸਹੀ ਤੇ ਪੱਲੀਆਂ ਦੇਵਾਂਗੇ ਛੱਡ, ਮੁੜ ਕੇ ਆਪਦਾ ਆਰਾਮ ਨਾਲ ਨਿੱਘ 'ਚ ਬੈਠਣਾ ਰਹਿਣੀਆਂ। ਨਿੱਘੇ ਕਰ ਲਓ ਆਪਦੇ ਕਮਰੇ ਤੇ ਟੇਕ ਜਾਓ, ਰੱਜੋ ਪੁੱਜੋ, ਹੁਣ ਕੁਛ ਨਾ ਪੱਲੀ ਛੱਡ ਦਈਏ ਹਨਾ। ਅੱਛਾ, ਨਾ ਤਾਂ ਠੰਡ 'ਚ ਸੌਖਾ ਹੈ ਪਸ਼ੂਆਂ ਦਾ ਤੇ ਨਾ ਹੀ ਗਰਮੀ 'ਚ। ਐਂ ਲੱਗਦਾ ਵਿਚਾਰਿਆਂ ਨੇ ਮੱਛਰ ਲੜਦਾ ਵੀ ਸੇਕ ਮਾਰਦਾ ਇਹਨਾਂ ਨੂੰ।
ਹੂੰ ਉਦੋਂ ਕਿੰਨਾ ਮੱਛਰ ਹੁੰਦਾ ਸੀ ਨਾ।
ਗਰਮੀ ਠੰਡ 'ਚ, ਚੱਲ ਠੰਡ 'ਚ ਤਾਂ ਵੈਸੇ ਠੀਕ ਹੁੰਦਾ, ਠੰਡ 'ਚ ਨਹੀਂ ਪਸ਼ੂਆਂ ਦਾ ਇੰਨਾ ਔਖਾ ਹੁੰਦਾ।
ਹੂੰ
ਬਾਕੀ ਆਪਣੇ ਵਰਗੇ ਨੂੰ ਆਏ ਹੁੰਦਾ, ਆਪਣੇ ਵਰਗਿਆਂ ਨੂੰ ਥੋੜ੍ਹੇ ਪਸ਼ੂ ਸਾਂਭਣ ਨੂੰ ਠੰਡ ਦੇ ਵਿੱਚ ਉੱਠਣਾ ਔਖਾ ਲੱਗਦਾ।
ਮੰਮੀ, ਉਦੋਂ ਤਾਂ ਆਪਣੇ ਆਲੇ ਤੇ ਹਨਾ ਢੇਰ ਹੀ ਲੱਗ ਪੈਂਦਾ ਸੀ ਮੱਛਰ ਦਾ। ਕਰ ਲਈ ਤਾਂ ਉਦੋਂ ਬਾਲੀਆਂ ਹੀ ਹੁੰਦੀਆਂ ਸੀ, ਇੱਕ ਦੋ ਹੀ ਹੁੰਦੀਆਂ ਸੀ।
ਦੇਖਾ ਹੈ ਨਾ ਟਿੱਡੀਆਂ ਨੂੰ। ਤੁਸੀਂ ਤਾਂ ਸਹੀ ਬੈਠੇ ਹੋ, ਪਿੱਛੇ ਨੂੰ ਧੱਕੀ ਆਉਣ, ਬੈਠਣਾ ਤਾਂ ਤੁਸੀਂ ਮੂਹਰੇ ਹੁੰਦਾ ਗਾ, ਇਹ ਤਾਂ ਮੂੰਹ ਨਾ ਕੱਟ ਲਈ ਆਉਣਾ ਆਪਦੇ, ਬੈਠਣਾ ਤਾਂ ਇੱਧਰ ਆਗਾ। ਦੇਖ ਕਿਵੇਂ
ਖੰਘ ਲੱਗੀ ਪਈ ਆ।
ਆ ਮੇਰੀ ਸਹੇਲੀ ਤਾਂ ਇਹਨਾਂ ਨੂੰ ਕਰਦੀ ਆ ਨਾ। ਬਹਿ ਜਾ, ਬਹਿ ਜਾ ਟੇਕ ਕੇ ਆਰਾਮ ਨਾਲ
ਇਹ ਕਦੋਂ ਹੋਈ ਸੀ?
ਬਹਿ ਜਾ ਪੁੱਤਰੀ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ ਗੁੱਗੂ, ਬਹਿ ਜਾ, ਖੜੀ ਨਹੀਂ ਹੋਣਾ।
ਆ ਆ ਛੋਟੀ ਆਪਣੀ।
ਛੋਟੀ ਆਈ ਸੀ ਜੁਲਾਈ ਚ, ਇਹ ਤੇਰੇ ਜਨਮ ਵੇਲੇ ਹੋਈ। ਇਹ ਹੋਈ ਸੀਗੀ ਚੌਵੀ ਜੁਲਾਈ ਨੂੰ।
ਹਾਂ, ਇਹ ਆਪਣੀ ਜੱਸੀ ਆ ਛੋਟੀ ਬੱਚੀ।
ਕਿਹੜੀ ਛੋਟੀ ਬੱਚੀ ਜਰਸੀ ਹੋਈ ਸੀ ਦਸ ਫਰਵਰੀ ਨੂੰ।
ਹਾਂ। ਹੂੰ ਤੇ ਇਹ ਕਿੰਨੀ ਤਰੀਕ ਨੂੰ ਹੋਈ ਸੀ ਆਪਣੀ ਛੋਟੀ?
ਚਲੋ ਚੌਵੀ ਜੁਲਾਈ ਨੂੰ।
ਚੌਵੀ ਜੁਲਾਈ ਨੂੰ। ਇੱਕ ਦਿਨ ਦਾ ਹੀ ਫਰਕ ਆ ਮੰਮੀ।
ਚੌਦਾਂ
ਮੇਰੇ ਤਾਂ ਛੱਬੀ ਤਰੀਕ ਨੂੰ ਜੁਲਾਈ ਨੂੰ, ਇਹ ਤਾਂ ਚੌਵੀ ਤਰੀਕ ਨੂੰ ਆ। ਮੇਰੇ ਬਰਥਡੇ ਦੇ ਨਾਲ ਹੀ ਹੋਈ ਸੀ।
ਸਾਰੀਆਂ ਬੱਚਿਆਂ ਦੇ ਬਰਥ ਯਾਦ।
ਚੱਲ ਨੀ ਭੈਣੇ।
ਮੰਮੀ, ਮੈਂ ਵੀ ਜਾਵਾਂ ਖੇਡਣ।
ਕਿੱਥੇ?
ਸੁਲਤਾਨ ਕੋਲ।
ਜਾ ਵੜਾ, ਪਰ ਧਿਆਨ ਨਾਲ ਜਾਇਓ, ਰੋਟੀ ਤਾਂ ਬੋਕਰ ਦੀ। ਲਓ ਜੀ, ਸਵਾ ਕੁ ਸੱਤ ਦਾ ਟਾਈਮ ਹੋ ਗਿਆ ਤੇ ਕੰਮ ਕਾਰ ਆਪਾਂ ਲਈ ਨਬੇੜ ਤੇ ਹੁਣ ਆਪਾਂ ਚੱਲੇ ਉੱਧਰ। ਉੱਧਰ ਇੱਕ ਬੇਅੰਤ ਆਈ ਹੈ, ਮਾਮੇ ਜੀ ਦੀ ਬੇਟੀ, ਪਾਲੇ ਦੀ ਭੈਣ ਤੇ ਇੱਕ ਪਾਲੇ ਦੀ ਕੁੜੀ ਰਾਜਵੀਰ ਆਪਣੀ ਨਾਲ ਜੀ ਆਈ ਹੋਈ ਹੈ। ਤੇ ਸਿੰਮੂ ਵਰਗੇ ਗਏ ਹੋਏ ਉੱਧਰ, ਨਾਲ ਤਾਂ ਉਹਨਾਂ ਨੂੰ ਲਿਆਵਾਂਗੇ, ਨਾਲੇ ਉੱਥੇ ਘੰਟਾ ਗੱਲਾਂ ਬਾਤਾਂ ਕਰੇ ਆਉਣੇ ਆ। ਵੈਸੇ ਚੱਲੇ ਤਾਂ ਹੈਗੇ ਆ ਤੇ ਉੱਧਰੋਂ ਉੱਠ ਕੇ, ਬਿਸਤਰਿਆਂ ਦੇ ਵਿੱਚੋਂ ਉੱਠ ਕੇ ਆਉਣਾ ਜਿਹੜਾ ਬੜਾ ਔਖਾ ਲੱਗਣਾ। ਹੁਣ ਤਾਂ ਕਿ ਐਂ ਜੇ ਲੱਗਿਆ ਵੀ ਚੱਲ ਜਾ ਆਉਣੇ, ਮਿਲੇ ਆਉਣੇ ਹਨਾ, ਕਿਉਂਕਿ ਤੜਕੇ ਉਹਨਾਂ ਨੇ ਅੱਗੇ ਜਾਣਾ, ਉਹਨਾਂ ਕੋਲੇ ਆਉਣ ਦਾ ਸੁਬਾਹ ਟਾਈਮ ਨਹੀਂ ਹੋਣਾ ਗਾ। ਤਾਂ ਕਰਕੇ ਅਸੀਂ ਮਾਤਾ ਨੇ ਚੱਕ ਲਿਆ ਟੰਬਾ ਨਾਲ, ਤੁਰਿਆ ਜਾਂਦਾ ਨਹੀਂ, ਸੋਟੀ ਚੱਕ ਲਈ ਨਾਲ, ਜਿਵੇਂ ਭੱਜ ਕੇ ਮਾਰੂਗੀ। ਤੁਰਿਆ ਤਾਂ ਜਾਂਦਾ ਨਹੀਂ, ਮੈਂ ਕਿਹਾ ਸੋਟੀ ਚੱਕ ਲਈ ਨਾਲ।
ਉਹ ਸੋਟੀ ਦਾ ਫਿਰ ਤੁਰੂਗੀ।
ਹਾਏ ਹਾਏ ਠੰਡ।
ਅੱਜ ਤਾਂ ਇਹ ਤੋਂ ਕੰਮ ਲੈਤਾ।
ਇਹ ਤਾਂ ਬੈਟਰੀ ਤਾਂ ਹੋਰ, ਕੱਲ ਅਸੀਂ ਵੀ ਪੱਠੇ ਇਹਦੇ ਨਾਲ ਹੀ ਰਲਾਏ ਆ।
ਲਾਈਟ ਕੱਟਦੇ ਆ।
ਹੂੰ, ਆ ਜਾਓ।
ਰੋਟੀ ਨਾ ਹੁਣ ਕਦੋਂ ਲਾਈਟ ਭੱਜ ਗਈ।
ਚੱਲ ਨੀ ਭੈਣੇ, ਇਹ ਕਰੀ ਜਾਂਦੀਆਂ ਕੱਪੜੇ ਪ੍ਰੈਸ ਤੇ ਮੈਂ ਤਾਂ ਆਖਿਆ ਇੱਥੇ ਹੀ ਬਹਿ ਜਾਂਦੇ ਚੁੱਲ੍ਹੇ ਮੂਹਰੇ, ਕਿਉਂਕਿ ਅੰਦਰ ਵੀ ਠੰਡ ਲੱਗਦੀ, ਇੱਥੇ ਵਧੀਆ ਬਹਿ ਕੇ ਗੱਲਾਂ ਬਾਤਾਂ ਕਰਾਂਗੇ। ਵੜ ਗਈਆਂ। ਹੂੰ, ਹਾਂ, ਉੱਥੇ ਨਹੀਂ ਬਣਾਉਣੀ।
ਨਹੀਂ ਪੁੱਤ, ਠੰਡ ਆ ਗਈ।
ਚੱਕ।
ਸੁਲਤਾਨ ਕੋਟ ਨਹੀਂ ਪਾਉਂਦਾ, ਬਣਾ ਦੂੰਗਾ।
ਬਹਿ ਜਾ ਹੁਣ ਬਸ।
ਲੈਲਾ ਵੀ ਖਾ ਲੈਂਦੇ।
ਬਹਿ ਜਾ।
ਲੈ ਪੁੱਤ, ਮੈਂ ਵਧੀਆ ਸਾਨੂੰ ਭਾ- ਭਾਈ ਦਾ ਤੂੰ ਦੱਸੇਗਾ ਵੀ ਆਹ ਫਿਰਦਾ ਭੱਜਿਆ। ਸਾਡਾ ਨਿੱਕਾ ਜਿਹਾ ਬੱਚਾ ਫਿਰਦਾ ਭੱਜਿਆ।
ਲੈ ਪਾਲਾ ਪੁੱਤ, ਠੰਡ ਆ ਗਈ।
ਪਾ ਲਾ ਪੁੱਤ।
ਚੱਲ ਆਪੇ ਪਾ।
ਤੂੰ ਨਾ ਦੇਖ।
ਬਸ ਕਰ, ਬਸ ਕਰ, ਬਸ ਕਰ। ਕੀ ਆਵੇ?
ਹੁਣ ਉਹ ਵੀ ਟਿਕ ਜੂ, ਹੁਣ ਨਹੀਂ ਬੋਲਦਾ ਜਮਾਂ ਵੀ, ਹੁਣ ਸਿਆਣਾ ਬਣ ਗਿਆ।
ਖਾ ਲੈ।
ਕਿਉਂ ਲਾਈ ਨਹੀਂ ਕੈਮਰਾ?
ਬਸ ਰੱਖ ਲੈ ਮੈਂ ਹਾਂ ਰੱਖ
ਚਾਚੂ ਹੈ ਜੀ ਸਾਡਾ।
ਬਸ ਲੈਣੀ ਹੈ ਤਾਂ ਲੈ ਲੈਣੀ, ਮੈਂ ਰੱਖ ਕੇ ਆਉਣੀ, ਮੈਂ ਖਾਈ ਜਾਂਦੇ ਬੈਠੇ ਨਹੀਂ ਜੀਰਾ ਕਰਦਾ
ਹੂੰ ਡੰਡ ਬੈਠ ਕੇ ਕਢਾਉਂਦਾ ਚਾਚੂ, ਹੁਣ ਸਾਇਲੈਂਟ।
ਲੈ ਲੈਣੀ ਮੈਂ ਬਸ ਰੱਖਿਆ ਮੈਂ ਰਮਨ ਨੇ ਵੀ ਲੈਣੀ।
ਪਰ
ਹੈ
ਹੂੰ ਆ ਰੇਵੜੀਆਂ ਦੇ ਦੋ ਬਸ।
ਮੈਂ ਤੇ
ਹਾਂ, ਲਾਲ ਵੀ ਵੇਖ ਲਈ ਹੈ। ਇਹ ਲਾਲ ਜਮਾ ਬੇਕਾਰ ਆ, ਮੈਂ ਵੇਖ ਲਈ ਖਾ ਕੇ, ਹੈ ਹੀ ਨਹੀਂ ਇਹਦੇ ਚ ਟੇਸਟ ਹੈਗੀ।
ਲੱਤਰ ਕਿੰਨੇ?
ਮੈਂ ਉਹਦੇ ਕੋਲੇ ਹੈਗੀਆਂ ਵੀ ਆ ਵੈਸੇ। ਚੱਲ ਕੋਈ ਨਾ, thank you. ਤੇਰੇ ਛੋਟੀਆਂ ਆਈਆਂ।
ਨਹੀਂ, ਵੈਸੇ ਮੈਂ ਪਾਉਂਦੀ ਨਹੀਂ।
ਵੈਸੇ ਇਹ ਮਿੰਟ ਚ ਦੇਵੀ ਦਿਆਲ ਬਣ ਜਾਂਦੇ।
ਪਾਉਂਦੀ ਨਹੀਂ ਹੈਗੀ। ਹਾਏ ਨੀ ਧੁੰਦ ਆ ਗਈ। ਹਵਾ ਦੇਖੋ,
ਧੁੰਦ ਬਹੁਤ ਆ ਗਈ, ਹਵਾ ਚੱਲੇ ਤਾਂ ਕੀ ਆ, ਉੱਠੀ ਜਾਵੇ ਤੇ ਬਾਣ ਵਾਇਆ ਪਿਆ।
ਆਹ ਦੇਖ ਕਿੰਨਾ। ਹਾਏ ਤੇਰੇ ਭਾਂਡੇ ਪਏ ਆ।
ਆਹ ਹੀ ਆ ਦੁੱਧ ਵਾਲੇ ਦੋ।
ਨਹੀਂ ਤਾਂ ਦੁੱਧ ਜਿਹੇ ਵਾਲੇ ਤਾਂ ਅੰਦਰੋਂ ਉੱਠ ਕੇ ਮਾਂਜਣੇ ਤਾਂ ਬਾਹਲੇ ਔਖੇ ਲੱਗਦੇ ਆ। ਹੋਰ।